ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮਹਾਸ਼ਿਵਰਾਤਰੀ ਦੀਆਂ ਸਾਰੇ ਹੀ ਭੈਣ ਭਰਾਵਾਂ ਨੂੰ ਬਹੁਤ ਬਹੁਤ ਵਧਾਈਆਂ ਹੋਵੇ ਜੀ। ਸੋ ਅੱਜ ਤੁਹਾਨੂੰ ਬਣਾ ਕੇ ਦਿਖਾਉਂਦੇ ਆ ਜੀ bhandare wali kheer, ਠੀਕ ਹੈ ਜੀ, ਜਿਹੜੀ ਕਿ ਮੰਦਰਾਂ ਦੇ ਵਿੱਚ ਬਣਦੀ ਹੈ ਮਹਾਸ਼ਿਵਰਾਤਰੀ ਨੂੰ। ਹਲਵਾਈ ਸਟਾਈਲ ਬਣਾਵਾਂਗੇ ਬਿਲਕੁਲ, ਕਿਉਂਕਿ ਹਲਵਾਈ ਉਹ ਬਣਾਉਂਦੇ ਆ। ਅੱਧਾ ਲੀਟਰ ਦੁੱਧ ਲੈ ਲਿਆ, ਠੀਕ ਹੈ ਜੀ, ਹਾਫ ਕੇ ਜੀ, ਤੇ ਸੱਤਰ ਅੱਸੀ ਗ੍ਰਾਮ ਹੈਗੀ ਹੈ ਜੀ ਚੌਲਾਂ ਦੀ ਕਣੀ, ਠੀਕ ਹੈ ਜੀ। ਤੁਸੀਂ ਚਾਹੇ ਦੇਸੀ ਚੌਲ ਲੈ ਲਿਓ, ਜੋ ਮਰਜ਼ੀ ਲੈ ਲਿਓ, ਮਤਲਬ ਚਾਹੇ ਕਣੀ ਲੈ ਲਿਓ ਚਾਹੇ ਚੌਲ। ਤੇ ਉਸ ਤੋਂ ਬਾਅਦ ਥੋੜ੍ਹੇ ਡਰਾਈ ਫਰੂਟ ਹੈ ਜੀ ਆਪਣੇ ਕੋਲ, ਜਿਹੜੇ ਤੁਹਾਡੇ ਕੋਲ ਹੋਏ ਤੁਸੀਂ ਉਹ ਪਾ ਲਿਓ। ਤੇ ਉਸ ਤੋਂ ਬਾਅਦ ਨਾਰੀਅਲ ਬੁਰਾਦਾ, ਠੀਕ ਹੈ ਜੀ। ਇੱਕ ਕਿੱਲੋ ਦੁੱਧ ਦੇ ਵਿੱਚ, ਠੀਕ ਹੈ ਜੀ, ਯਾਨੀ ਇੱਕ ਕੇ ਜੀ ਦੁੱਧ ਦੇ ਵਿੱਚ ਅਸੀਂ ਪਾਉਂਦੇ ਹਾਂ ਜੀ ਸੌ ਗ੍ਰਾਮ ਕਣੀ। ਆਪਣੇ ਕੋਲ ਹੈਗਾ ਹਾਫ ਲੀਟਰ, ਥੋੜ੍ਹਾ ਜਿਹਾ ਪਾਣੀ ਯੂਜ਼ ਕਰੂੰਗੇ, ਠੀਕ ਹੈ ਜੀ, ਉਹਦੇ ਹਿਸਾਬ ਕਿਤਾਬ ਨਾਲ ਪਾਉਂਗੇ ਆਪਾਂ ਅੱਸੀ ਗ੍ਰਾਮ ਕਣੀ ਇਹਦੇ ਵਿੱਚ। ਅੱਧਾ ਲੀਟਰ ਦੁੱਧ ਦੇ ਵਿੱਚ ਪਾਉਂਗੇ ਆਪਾਂ ਤਿੰਨ ਸੌ ਗ੍ਰਾਮ ਪਾਣੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸਭ ਤੋਂ ਪਹਿਲਾਂ ਆਪਾਂ ਨੇ ਜਿਹੜੀ ਚੌਲਾਂ ਦੀ ਕਣੀ ਹੈ ਜੀ, ਇਹਨੂੰ ਤਿੰਨ ਚਾਰ ਪਾਣੀਆਂ ਮੈਨੂੰ ਧੋ ਕੇ ਚੰਗੀ ਤਰ੍ਹਾਂ, ਠੀਕ ਹੈ ਜੀ, kheer ਬਣਾਉਣ ਤੋਂ ਅੱਧਾ ਘੰਟਾ ਪਹਿਲਾਂ ਆਪਾਂ ਨੇ ਇਹਨੂੰ ਭਿਓ ਕੇ ਰੱਖ ਦੇਣਾ ਤਾਂ ਜੋ ਫੁੱਲ ਜਾਵੇ ਇਹ, ਠੀਕ ਹੈ ਜੀ, ਛੇਤੀ ਹੈ ਜਿਹੜੀ ਇਹ ਗਲ ਜਾਂਦੀ ਆ। ਤੇ ਲਓ ਜੀ, ਉਸ ਤੋਂ ਬਾਅਦ ਆਪਾਂ ਨੇ ਇੱਕ ਕੜਾਹੀ ਲੈ ਲਈ, ਠੀਕ ਹੈ ਜੀ। ਤੁਹਾਡੇ ਕੋਲ ਜਿਹੜੀ ਮਰਜ਼ੀ ਕੜਾਹੀ ਹੋਵੇ, ਠੀਕ ਹੈ ਜੀ, ਚਾਹੇ ਲੋਹੇ ਦੀ, ਨੌਨ ਸਟਿਕ, ਜੋ ਵੀ ਮਤਲਬ ਬਰਤਨ ਹੋਇਆ, ਠੀਕ ਹੈ ਜੀ, ਉਹ ਤੁਸੀਂ ਲੈ ਲਿਓ। ਤੇ ਆਪਾਂ ਨੇ ਤਿੰਨ ਸੌ ਗ੍ਰਾਮ ਪਾਣੀ, ਠੀਕ ਹੈ ਜੀ, ਮਤਲਬ ਚਾਹੇ ਮਿਣ ਕੇ ਪਾ ਲਿਓ ਚਾਹੇ ਤੱਕ ਨਾਲ ਪਾ ਲਿਓ, ਇਹਦੇ 'ਚ ਪਾ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਦੇਵਾਂਗੇ ਉਬਾਲੀ। ਤੇ ਲਓ ਜੀ, ਪਾਣੀ ਨੂੰ ਆ ਚੁੱਕੀ ਹੈ ਜੀ ਉਬਾਲੀ। ਹੁਣ ਇਹਦੇ ਵਿੱਚ ਕਰ ਦਾਂਗੇ ਅੱਧਾ ਲੀਟਰ ਦੁੱਧ ਐਡ, ਤੇ ਇਹਨੂੰ ਵੀ ਚੰਗੀ ਤਰ੍ਹਾਂ ਜਿਹੜੀ ਉਬਾਲੀ ਦੇਵਾਂਗੇ ਤੇ ਵਿੱਚ ਵਿੱਚ ਮੈਂ ਹਿਲਾਈ ਜਾਵਾਂਗੇ, ਠੀਕ ਹੈ ਜੀ। ਤੇ ਲਓ ਜੀ, ਦੁੱਧ ਨੂੰ ਉਬਾਲੀ ਆ ਚੁੱਕੀ ਆ। ਹੁਣ ਪਾ ਦਾਂਗੇ ਇਹਦੇ ਵਿੱਚ ਆਪਣੀ ਜਿਹੜੀ ਆਪਣੇ ਧੋ ਕੇ ਰੱਖੀ ਤੀ ਚੌਲਾਂ ਦੀ ਕਣੀ। ਤੇ ਲਓ ਜੀ, ਚੌਲਾਂ ਦੀ ਕਣੀ ਆਪਾਂ ਨੇ ਦੁੱਧ ਦੇ ਵਿੱਚ ਪਾ ਲਈ ਤੇ ਇਹਨੂੰ ਚੰਗੀ ਤਰ੍ਹਾਂ ਉਬਾਲੂਗੇ ਹੁਣ, ਠੀਕ ਹੈ ਜੀ। ਤੇ ਜਦੋਂ ਤੱਕ ਇਹ ਗਲ ਨਹੀਂ ਜਾਂਦੀ ਐਨ ਚੰਗੀ ਤਰ੍ਹਾਂ ਪਕਾਉਂਗੇ ਇਹਨੂੰ ਆਪਾਂ, ਤੇ ਵਿੱਚ ਵਿੱਚ ਮੈਂ ਇਹਨੂੰ ਹਿਲਾਈ ਜਾਇਓ, ਠੀਕ ਹੈ ਜੀ, ਕਿਉਂਕਿ ਕਈ ਵਾਰ ਕਿਆ ਹੁੰਦਾ ਦੁੱਧ ਜਿਹੜਾ, ਠੀਕ ਹੈ ਜੀ, ਉਹ kheer ਥੱਲੇ ਲੱਗ ਜਾਂਦੀ ਆ, ਇਸ ਕਰਕੇ ਵਿੱਚ ਵਿੱਚ ਮੈਂ ਇਹਨੂੰ ਹਿਲਾਉਣਾ ਵੀ ਜ਼ਰੂਰੀ ਆ। ਤੇ ਪਕਾਉਣਾ ਇਹਨੂੰ, ਠੀਕ ਹੈ ਜੀ, ਮੱਠੀ ਆਂਚ ਪਰ ਹੈ, ਜ਼ਿਆਦਾ ਓਵਰ ਸੇਕ ਨਾ ਕਰਿਓ, ਠੀਕ ਹੈ ਜੀ। ਇਸ ਟਾਈਮ 'ਤੇ ਇਹਨੂੰ ਜਿਹੜਾ ਮੱਠੀ ਆਂਚ ਪਰ ਪਕਾਇਓ, ਫਿਰ kheer ਆ ਜਿਹੜੀ ਥੋੜ੍ਹੀ ਜਿਹੀ ਹੋਰ ਵਧੀਆ ਬਣਦੀ ਹੈ, ਠੀਕ ਹੈ ਜੀ। ਤੇ ਇੱਕ ਚੌਲ ਹੈ ਜਿਹੜੇ ਮੰਨ ਲਓ ਕਣੀ ਹੈ, ਉਹ ਬਿਲਕੁਲ ਮੁਲਾਇਮ ਹੋ ਜਾਂਦੀ ਆ, ਤੇ ਇਹਨੂੰ ਮੱਠੀ ਆਂਚ ਪਰ ਐਨ ਪਕਾਉਣਾ ਜ਼ਰੂਰੀ ਆ। ਤੇ ਲਓ ਜੀ, ਮਿਲਦੇ ਆ ਫਿਰ ਥੋੜ੍ਹੀ ਦੇਰ ਬਾਅਦ।
ਤੇ ਲਓ ਜੀ, ਆਪਣੀ kheer ਪੱਕਦੀ ਨੂੰ ਤਕਰੀਬਨ ਦਸ ਕੁ ਮਿੰਟ ਹੋ ਗਏ ਆ ਜੀ। ਆਹ ਦੇਖੋ, ਚੌਲ ਆ ਜਿਹੜੇ ਉਹ ਗਲ ਚੁੱਕੇ ਆ। ਤੇ ਹੁਣ ਆਪਾਂ ਨੇ ਕਿਆ ਕਰਨਾ, ਠੀਕ ਹੈ ਜੀ, ਜਦੋਂ ਵੀ ਚੀਨੀ ਪਾਣੀ ਹੈ, ਜਦੋਂ ਜਮੀ ਚੌਲ ਗਲ ਜਾਵੇ, ਠੀਕ ਹੈ ਜੀ, ਬਿਲਕੁਲ ਜਦੋਂ ਨਹੀਂ ਚੀਨੀ ਪਾਣੀ, ਜਦੋਂ ਥੋੜ੍ਹੇ ਥੋੜ੍ਹੇ ਹਲਕੇ ਜਿਹੇ ਚੌਲ ਨੋਰਮਲ ਆਪਣੇ ਕੱਚੇ ਹੋਏ, ਉਦੋਂ ਆਪਾਂ ਨੇ ਇਹਦੇ 'ਚ ਚੀਨੀ ਪਾ ਦੇਣੀ ਆ, ਠੀਕ ਹੈ ਜੀ। ਆਪਾਂ ਕਈ ਵਾਰ ਕਿਆ ਕਰਦੇ ਆ ਨਾ, ਜਦੋਂ ਬਿਲਕੁਲ ਚੌਲ ਗਲ ਜਾਂਦੇ ਆ ਉਦੋਂ ਚੀਨੀ ਪਾਉਂਦੇ ਆ, ਉਦੋਂ ਨਹੀਂ ਪਾਣੀ, ਥੋੜ੍ਹੀ ਜਿਹੀ ਚੌਲ ਗਲਣ ਤੋਂ ਪਹਿਲਾਂ ਪਾਣੀ ਆ, ਠੀਕ ਹੈ ਜੀ, ਤਾਂ ਜੋ ਜਿਹੜੀ ਚੀਨੀ ਆ ਉਹ ਚੌਲਾਂ ਦੇ ਵਿੱਚ ਵੀ ਐਨ ਚੰਗੀ ਤਰ੍ਹਾਂ ਉਹਦੀ ਮਿਠਾਸ ਆ ਜਾਵੇ। ਤੇ ਲਓ ਜੀ, ਇਹਨੂੰ ਹੁਣ ਆਪਾਂ ਪਕਾਉਂਗੇ, ਠੀਕ ਹੈ ਜੀ, ਚਾਰ ਪੰਜ ਮਿੰਟ ਹੋਰ। ਤੇ ਜਦੋਂ ਆਪਾਂ ਨੇ ਇਹਦੇ 'ਚ ਮਿੱਠਾ ਪਾ ਲਿਆ, ਠੀਕ ਹੈ ਜੀ, ਚੀਨੀ ਪਾ ਲਈ, ਚੀਨੀ ਤੁਸੀਂ ਪਾਇਓ ਆਪਣੇ ਟੇਸਟ ਅਕੋਰਡਿੰਗ, ਠੀਕ ਹੈ ਜੀ। ਜੇ ਤੁਹਾਨੂੰ ਜ਼ਿਆਦਾ ਮਿੱਠਾ ਪਸੰਦ ਹੈ ਤਾਂ ਚੀਨੀ ਥੋੜ੍ਹੀ ਜਿਹੀ ਓਵਰ ਪਾ ਲਿਓ, ਜੇ ਘੱਟ ਮਿੱਠਾ ਪਸੰਦ ਕਰਦੇ ਹੋ ਤਾਂ ਘੱਟ ਪਾ ਲਿਓ, ਠੀਕ ਹੈ ਜੀ। ਚੀਨੀ ਦੀ ਜਗ੍ਹਾ ਸ਼ੱਕਰ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਚੁਆਇਸ ਆ। ਤੇ ਲਓ ਜੀ, ਹੁਣ ਪਾ ਦਾਂਗੇ ਇਹਦੇ ਵਿੱਚ ਆਪਾਂ ਡਰਾਈ ਫਰੂਟ, ਤਾਂ ਜੋ ਥੋੜ੍ਹੇ ਬਹੁਤੇ ਇਹ ਵੀ ਨਰਮ ਹੋ ਜੂਗੇ, ਠੀਕ ਹੈ ਜੀ, ਪੱਕ ਕੇ ਖਾਣ ਵੇਲੇ ਥੋੜ੍ਹੇ ਜਿਹੇ ਕੈੜੇ ਨਹੀਂ ਲੱਗੂਗੇ, ਠੀਕ ਹੈ ਜੀ, ਥੋੜ੍ਹੇ ਸੋਫਟ ਹੋ ਜੂਗੇ। ਤੇ ਇਹਨਾਂ ਨੂੰ ਵੀ ਜਿਹੜਾ ਹੁਣ ਆਪਾਂ ਮਿੱਠਾ ਪਾਉਣ ਤੋਂ ਬਾਅਦ ਇਹਦੇ ਬਾਅਦ ਚਾਰ ਤੋਂ ਪੰਜ ਮਿੰਟ ਹੋਰ ਪਕਾਵਾਂਗੇ ਐਨ ਫੁੱਲ ਸੇਕ ਪਰ। ਤੇ ਲਓ ਜੀ, ਇੱਕ ਚਮਚ ਪਾਵਾਂਗੇ ਇਹਦੇ ਵਿੱਚ ਆਪਾਂ, ਠੀਕ ਹੈ ਜੀ, ਇਲਾਇਚੀ ਪਾਊਡਰ ਨੋਰਮਲ, ਮਤਲਬ ਇਲਾਇਚੀ ਪਾਊਡਰ ਦੇ ਵਿੱਚ ਮੈਂ ਜਿਹੜੀ ਥੋੜ੍ਹੀ ਜਿਹੀ ਚੀਨੀ ਪੀਸੀ ਹੋਈ ਹੈ, ਠੀਕ ਹੈ ਜੀ। ਜੇ ਤੁਹਾਡੇ ਕੋਲ ਇਕੱਲਾ ਇਲਾਇਚੀ ਪਾਊਡਰ ਹੋਇਆ ਤਾਂ ਥੋੜ੍ਹਾ ਜਿਹਾ ਅੱਧਾ ਕੁ ਚਮਚਾ ਪਾ ਲਿਓ। ਤੇ ਉਸ ਤੋਂ ਬਾਅਦ, ਠੀਕ ਹੈ ਜੀ, ਆਪਾਂ ਨੇ ਇਹਦੇ 'ਚ ਕਿਆ ਕਰਨਾ ਆ, ਇੱਕ ਚਮਚ ਮੈਂ ਕਸਟਰਡ ਪਾਊਡਰ, ਠੀਕ ਹੈ ਜੀ, ਜਿਹੜਾ ਹੁੰਦਾ ਉਹ ਘੋਲ ਲਿਆ ਥੋੜ੍ਹੇ ਜਿਹੇ ਪਾਣੀ 'ਚ, ਤੇ ਥੋੜ੍ਹਾ ਜਿਹਾ ਆਪਾਂ ਇਹ ਮਿਕਸ ਕਰਕੇ ਇਹ ਪਾਉਂਗੇ, ਠੀਕ ਹੈ। ਜਦੋਂ ਵੀ ਕਸਟਰਡ ਪਾਊਡਰ kheer 'ਚ ਪਾਉਣਾ ਹੈ, ਸੇਕ ਥੋੜ੍ਹਾ ਜਿਹਾ ਮੀਡੀਅਮ ਕਰ ਲਿਓ ਤੇ ਇਹਨੂੰ ਥੋੜ੍ਹਾ ਥੋੜ੍ਹਾ ਕਰਕੇ ਪਾਉਣਾ, ਠੀਕ ਹੈ ਜੀ, ਮਤਲਬ ਜ਼ਿਆਦਾ ਨਾ ਪਾਇਓ। ਆਪਾਂ ਨੇ ਇੱਕੇ ਚਮਚਾ ਵਰਤਿਆ, ਕਿਉਂਕਿ ਜੇ ਆਪਾਂ ਜ਼ਿਆਦਾ ਪਾ ਲੈਂਦੇ ਹਾਂ ਤਾਂ kheer ਦਾ ਟੇਸਟ, ਠੀਕ ਹੈ ਜੀ, ਇੱਕ ਤਾਂ ਕਲਰ ਵਿਗੜ ਜਾਂਦਾ, ਪੀਲੀ ਪੀਲੀ ਜਿਹੀ kheer ਹੋ ਜਾਂਦੀ ਆ, ਤੇ ਇੱਕ ਓਵਰ ਕਸਟਰਡ ਚੰਗਾ ਵੀ ਨਹੀਂ ਲੱਗਦਾ। ਤੇ ਲਓ ਜੀ, ਕਸਟਰਡ ਵੀ ਪਾ ਲਿਆ ਆਪਾਂ ਨੇ, ਤੇ ਦੋ ਤਿੰਨ ਚਮਚੇ ਜਿਹੜੇ ਨਾਰੀਅਲ ਬੁਰਾਦੇ ਦੇ ਪਾ ਦੂੰਗੇ ਇਹਦੇ 'ਚ, ਇਹ ਨਾਲ ਵੀ ਫਲੇਵਰ ਥੋੜ੍ਹਾ ਜਿਹਾ ਵਧੀਆ ਹੋ ਜਾਂਦਾ ਹੈ। ਆਹ ਦੇਖੋ ਜੀ, ਠੀਕ ਹੈ ਜੀ, kheer ਆਪਣੀ ਨਾ ਤਾਂ ਜ਼ਿਆਦਾ ਗਾੜ੍ਹੀ ਆ ਤੇ ਨਾ ਹੀ ਪਤਲੀ ਆ, ਠੀਕ ਹੈ ਜੀ। ਤੇ ਇਹਨੂੰ ਪਕਾਉਂਗੇ ਆਪਾਂ ਦੋ ਤਿੰਨ ਮਿੰਟ ਹੋਰ, ਉਸ ਤੋਂ ਬਾਅਦ ਤੁਹਾਨੂੰ ਫਿਰ ਕੱਢ ਕੇ ਦਿਖਾਉਂਦੇ ਹਾਂ ਕੌਲੀ ਦੇ ਵਿੱਚ।
ਤੇ ਲਓ ਜੀ, ਖੀਰ ਬਣ ਕੇ ਆਪਣੀ ਰੈਡੀ ਹੋ ਗਈ ਤੇ ਹੁਣ ਇਹਨੂੰ ਕੱਢ ਕੇ ਦਿਖਾਉਂਦੇ ਆ ਕੌਲੀ ਦੇ ਵਿੱਚ। ਤੇ ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਠੀਕ ਹੈ ਜੀ। ਕਿਉਂਕਿ ਵੀਡੀਓ ਆਉਣੀ ਆਪਾਂ ਦੀਆਂ ਹੋ ਗਈਆਂ ਸੀ ਬੰਦ, ਥੋੜ੍ਹੀ ਜਿਹੀ ਘਰੇ ਇੱਕ ਪ੍ਰੋਬਲਮ ਆ ਗਈ ਸੀ ਕੋਈ ਤੇ ਇੱਕ ਥੋੜ੍ਹੇ ਜਿਹੇ ਕੰਮਕਾਰ ਸੀਗੇ, ਠੀਕ ਹੈ ਜੀ, ਇਸ ਕਰਕੇ ਵੀਡੀਓ ਨਹੀਂ ਪਾ ਸਕੇ ਆਪਾਂ। ਤੇ ਹੁਣ ਆ ਜਿਹੜੀਆਂ ਵੀਡੀਓ ਪਾਉਣ ਦੀ ਕਰਾਂਗੇ ਜੀ ਕੋਸ਼ਿਸ਼ ਲਗਾਤਾਰ, ਠੀਕ ਹੈ ਜੀ। ਤੇ ਲਓ ਜੀ, ਹੁਣ ਤੁਹਾਨੂੰ ਖੀਰ ਦਿਖਾਉਂਦੇ ਆ ਕੱਢ ਕੇ ਆਪਾਂ ਕੌਲੀ ਦੇ ਵਿੱਚ। ਖੀਰ ਹੈ ਜਿਹੜੀ ਆਪਣੀ ਬਹੁਤ ਵਧੀਆ ਬਣੀ ਹੈ ਜੀ। ਤੇ ਲਓ ਜੀ, ਇਹਨੂੰ ਕੌਲੀ ਦੇ ਵਿੱਚ ਕੱਢਦੇ ਹਾਂ ਹੁਣ ਆਪਾਂ। ਤੇ ਲਓ ਜੀ, ਲੰਗਰਾਂ ਵਾਲੀ ਖੀਰ ਬਣ ਕੇ ਹੋ ਗਈ ਰੈਡੀ, ਠੀਕ ਹੈ ਜੀ। ਬਿਲਕੁਲ ਸਿੰਪਲ ਤਰੀਕੇ ਨਾਲ ਆਪਾਂ ਨੇ ਬਣਾਈ ਹੈ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਜਿਹੜੇ ਭੈਣ ਭਰਾ ਨਵੇਂ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਲਓ ਜੀ, ਮਹਾ ਸ਼ਿਵਰਾਤਰੀ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਸੋ ਮਿਲਦੇ ਹਾਂ ਜੀ ਫਿਰ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।